ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥਾਂ ਥਾਂ ਜਾ ਕੇ ਮਿੱਟੀਆਂ ਕਦੇ ਫਰੋਲਣ ਨਹੀਂ ਦਿੰਦਾ। ਥਾਂ ਥਾਂ ਜਾ ਕੇ ਮਿੱਟੀਆਂ ਕਦੇ ਫਰੋਲਣ ਨਹੀਂ ਦਿੰਦਾ। ਤੇਰਾਂ ਤੇਰਾਂ ਤੋਲਣ ਵਾਲਾ ਡੋਲਣ ਨਹੀਂ ਦਿੰਦਾ। ਥਾਂ ਥਾਂ ਜਾ ਕੇ ਮਿੱਟੀਆਂ ਕਦੇ ਫਰੋਲਣ ਨਹੀਂ ਦਿੰਦਾ। ਤੇਰਾਂ ਤੇਰਾਂ ਤੋਲਣ ਵਾਲਾ ਡੋਲਣ ਨਹੀਂ ਦਿੰਦਾ। ਥਾਂ ਥਾਂ ਜਾ ਕੇ ਮਿੱਟੀਆਂ ਕਦੇ ਫਰੋਲਣ ਨਹੀਂ ਦਿੰਦਾ। ਤੂੰ ਕਾਹੇ ਡੋਲੇ ਪੁਰਾਣੀਆਂ, ਤੁਧ ਰਖੇਗਾ ਸਿਰਜਣਹਾਰ। ਤੂੰ ਕਾਹੇ ਡੋਲੇ ਪੁਰਾਣੀਆਂ, ਤੁਧ ਰਖੇਗਾ ਸਿਰਜਣਹਾਰ। ਜਿਨੇ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਜਿਨੇ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਥਾਂ ਥਾਂ ਜਾ ਕੇ ਮਿੱਟੀਆਂ ਕਦੇ ਫਰੋਲਣ ਨਹੀਂ ਦਿੰਦਾ। ਤੇਰਾਂ ਤੇਰਾਂ ਤੋਲਣ ਵਾਲਾ ਡੋਲਣ ਨਹੀਂ ਦਿੰਦਾ। ਥਾਂ ਥਾਂ ਜਾ ਕੇ ਮਿੱਟੀਆਂ ਕਦੇ ਫਰੋਲਣ ਨਹੀਂ ਦਿੰਦਾ। ਤੇਰਾਂ ਤੇਰਾਂ ਤੋਲਣ ਵਾਲਾ ਡੋਲਣ ਨਹੀਂ ਦਿੰਦਾ। ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਜੀ ਸਗਲ ਕੋ ਦੇ ਦਾਨ, ਜੀ ਸਗਲ ਕੋ ਦੇ ਦਾਨ। ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਮੇਰੇ ਥਾਂ ਥਾਂ ਜਾ ਕੇ ਮਿੱਟੀਆਂ ਕਦੇ ਫਰੋਲਣ ਨਹੀਂ ਦਿੰਦਾ। ਤੇਰਾਂ ਤੇਰਾਂ ਤੋਲਣ ਵਾਲਾ ਡੋਲਣ ਨਹੀਂ ਦਿੰਦਾ।
ਥਾਂ ਥਾਂ ਜਾ ਕੇ ਮਿੱਟੀਆਂ ਕਦੇ ਫਰੋਲਣ ਨੀ ਦੇਂਦਾ। ਤੇਰਾਂ ਤੇਰਾਂ ਤੋਲਣ ਵਾਲਾ ਡੋਲਣ ਨੀ ਦੇਂਦਾ। ਤੇਰਾਂ ਤੇਰਾਂ ਤੋਲਣ ਵਾਲਾ ਡੋਲਣ ਨੀ ਦੇਂਦਾ। ਤੇਰਾਂ ਤੇਰਾਂ ਤੋਲਣ ਵਾਲਾ ਡੋਲਣ ਨੀ ਦੇਂਦਾ। ਥਾਂ ਥਾਂ ਜਾ ਕੇ ਮਿੱਟੀਆਂ ਕਦੇ ਫਰੋਲਣ ਨੀ ਦੇਂਦਾ। ਥਾਂ ਥਾਂ ਜਾ ਕੇ ਮਿੱਟੀਆਂ ਕਦੇ ਫਰੋਲਣ ਨੀ ਦੇਂਦਾ। ਤੇਰਾਂ ਤੇਰਾਂ ਤੋਲਣ ਵਾਲਾ ਡੋਲਣ ਨੀ ਦੇਂਦਾ। ਤੇਰਾਂ ਤੇਰਾਂ ਤੋਲਣ ਵਾਲਾ ਡੋਲਣ ਨੀ ਦੇਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।